ਬਹੁਤ ਸਾਰਾ ਸ਼ੁਭਕਾਮਨਾਵਾਂ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੌਰ ਸਿਮੀ ਔਰ ਮੇਰੇ ਨਾਲ A jyoti maan family.
ਸਤਿ ਸ਼੍ਰੀ ਅਕਾਲ ਜੀ।
ਮੈਂ ਕੌਰ ਸਿਮੀ ਔਰ ਮੇਰੇ ਨਾਲ A jyoti maan family. ਸੋ ਜਿੱਦਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਉੱਦਾਂ ਇਹਨਾਂ ਨੂੰ ਵੀ ਬਹੁਤ ਪਿਆਰ ਕਰਦੇ ਹੋ ਔਰ ਇਦਾਂ ਹੀ ਕਰਦੇ ਰਹੋ ਜੀ। ਸੋ ਹਾਂਜੀ ਜੋਤੀ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਇਹ jyoti maan family ਮੇਰਾ ਕੁਕਿੰਗ ਦਾ ਚੈਨਲ ਆ ਤੇ ਆਪਾਂ ਬਾਹਰ ਵੀ ਜਾਂਦੇ ਰਹਿੰਦੇ ਆ, ਸਾਊਥ ਕੋਰੀਆ ਦੇ ਵੀ ਬਲੌਗ ਆ ਤੇ ਹੋਰ ਵੀ ਆਪਾਂ ਇੱਥੇ ਵੀ ਇੰਡੀਆ 'ਚ ਵੀ ਟਰੈਵਲ ਕਰਦੇ ਰਹਿੰਦੇ ਆ। ਤੇ ਤੁਸੀਂ ਸਾਰੇ ਸਾਡਾ ਸਾਥ ਦਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਦੇਖਣਾ ਜੀ ਕੁਕਿੰਗ ਦੀਆਂ। Thank you very much.
Thank you, thank you so much.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹੁਤ ਸਾਰਾ ਸ਼ੁਭਕਾਮਨਾਵਾਂ।
ਓਕੇ ਜੀ, ਹੁਣ ਆਪਾਂ ਚੱਲਦੇ ਹਾਂ, ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ, welcome to jyoti maan family ਜੀ। ਅੱਜ ਅਸੀਂ ਮਿਲੇ ਪੰਜਾਬ ਦੀ ਮਸ਼ਹੂਰ ਸੁਪਰ ਹਿੱਟ ਲੋਕ ਗਾਇਕਾ ਤੇ ਸੁਪਰ ਸਟਾਰ ਕੌਰ ਸਿਮੀ ਜੀ। ਇਹ ਸਾਨੂੰ ਅੱਜ ਲੁਧਿਆਣਾ ਵਿਖੇ ਮਿਲੇ ਤੇ ਇਨ ਇੰਨੇ ਖੁੱਲ੍ਹੇ ਦਿਲ ਦੇ ਨਾਲ, ਇੰਨੇ ਪਿਆਰ ਸਤਿਕਾਰ ਦੇ ਨਾਲ ਮਿਲੇ ਕਿ ਸਾਨੂੰ ਮਹਿਸੂਸ ਨਹੀਂ ਹੋ ਰਿਹਾ ਸੀ ਕਿ ਆਪਾਂ ਇਹਨਾਂ ਨੂੰ ਫਸਟ ਟਾਈਮ ਮਿਲ ਰਹੇ ਹਾਂ। ਇੰਨਾ ਵਧੀਆ ਖੁੱਲ੍ਹ ਦਿਲਾ ਸੁਭਾਅ ਆ। ਵਾਹਿਗੁਰੂ ਇਹਨਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਇਹਨਾਂ ਨੂੰ ਪੂਰੀ ਸਾਰੀ ਦੁਨੀਆ ਦੀ ਸਕਸੈਸ ਦੇਵੇ, ਇਹਨਾਂ ਨੂੰ ਕਾਮਯਾਬ ਕਰੇ। ਬਹੁਤ ਹੀ ਪਿਆਰੇ, ਬਹੁਤ ਹੀ ਚੰਗੇ ਨੇਚਰ ਦੇ ਆ ਜੀ। ਬਹੁਤ ਹੀ ਇਹਨਾਂ ਸਾਡੀਆਂ ਤਾਂ ਦਿਲੋਂ ਦੁਆਵਾਂ ਆ ਇਹਨਾਂ ਵਾਸਤੇ ਕਿ ਵਾਹਿਗੁਰੂ ਇਹਨਾਂ ਨੂੰ ਖੁਸ਼ ਰੱਖੀ, ਚੜ੍ਹਦੀ ਕਲਾ 'ਚ ਰੱਖੀ, ਹਰ ਮੁਸ਼ਕਲਾਂ ਰੁਕਾਵਟਾਂ ਕੋਈ ਨਾ ਆਉਣ ਅਤੇ ਹਰ ਖੁਸ਼ੀਆਂ ਦੇਈ ਵਾਹਿਗੁਰੂ, ਇਹਨਾਂ ਦੀਆਂ ਖੁਸ਼ੀਆਂ ਦੇਈ। ਬਹੁਤ ਪਿਆਰੇ, ਬਹੁਤ ਹੀ ਚੰਗੇ ਨੇਚਰ ਦੇ ਸੀ। ਕੋਈ ਇਹਨਾਂ ਨੂੰ ਇਸ ਤਰ੍ਹਾਂ ਦੇ ਨਹੀਂ ਕਿ ਮੈਂ ਬਹੁਤ ਸੁਪਰ ਹਿੱਟ ਗਾਇਕਾ ਆ ਕਿ ਮੈਂ ਆਮ ਇਨਸਾਨਾਂ ਨੂੰ ਮਤਲਬ ਮਿਲ ਰਹੀ ਹਾਂ। ਇਹਨਾਂ ਨੇ ਇਸ ਤਰ੍ਹਾਂ ਦਾ ਕੋਈ ਨਹੀਂ ਕੀਤਾ। ਬਹੁਤ ਹੀ ਪਿਆਰ ਦੇ ਨਾਲ ਮਿਲੇ ਆ। ਮੇਰੀ ਛੋਟੀ ਭੈਣ ਵਾਂਗ ਆ। ਮੈਂ ਬਹੁਤ ਪਿਆਰ ਕਰਦੀ ਹਾਂ ਇਹਨਾਂ ਨੂੰ, ਬਹੁਤ ਰਿਸਪੈਕਟ ਕਰਦੀ ਹਾਂ। ਸਿਮੀ ਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦੀ ਹਾਂ। I like you, I love you, I respect you Simi ji. God bless you. ਦਿਲੋਂ ਦੁਆਵਾਂ ਜੀ ਤੁਹਾਡੇ ਵਾਸਤੇ ਅਤੇ ਰੱਬ ਨੇ ਚਾਹਿਆ ਆਪਾਂ ਜਲਦੀ ਜਲਦੀ ਮਿਲਦੇ ਰਵਾਂਗੇ। ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ, ਇੰਨਾ ਸਤਿਕਾਰ, ਇੰਨਾ ਪਿਆਰ। ਚਲੋ ਜੀ, ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ। ਸਾਡੀਆਂ ਦੁਆਵਾਂ ਤੁਹਾਡੇ ਨਾਲ ਆ ਜੀ। God bless you, thank you.